ਡਾ.ਕੁਲਵਿੰਦਰ ਕੌਰ ਮਿਨਹਾਸ ਦੀ ਪੁਸਤਕ ਸੁਪਨਿਆਂ ਦਾ ਘਰ ਦੇ ਬਾਨੀ ਸ.ਗੁਰਪ੍ਰੀਤ ਸਿੰਘ ਦਾ ਅਗਲਾ ਅਧਿਆਇ 11 ਭਾਗ ਪਹਿਲਾ। ਸੁਪਨਿਆਂ ਦੇ ਘਰ ਵਿੱਚ ਰਹਿਣ ਵਾਲੇ ਪੀੜਤ ਰੋਗੀ। ਜ਼ਿੰਦਗੀ ਵਿੱਚ ਅਗਰ ਆਏ ਹੋ ਤਾਂ ਕੁਝ ਕਰਕੇ ਜਾਓ, ਯਹ ਕਿਆ ਮਤਲਬ ਖਾਓ ਪੀਓ ਔਰ ਚਲੇ ਜਾਓ। ਰੱਬ ਦੇ ਰੰਗ ਨਿਆਰੇ ਹਨ, ਇਹ ਦੁਨੀਆ ਰੰਗ ਬਰੰਗੀ ਹੈ। ਕਈ ਲੋਕਾਂ ਨੂੰ ਇਹ ਦੁਨੀਆ ਇੱਕ ਮੇਲੇ ਵਰਗੀ ਲੱਗਦੀ ਹੈ। ਉਹ ਇਸ ਮੇਲੇ ਵਿੱਚ ਖੁਸ਼ ਰਹਿੰਦੇ ਹਨ, ਮੌਜ ਮਸਤੀ ਕਰਦੇ ਹਨ। ਉਹ ਸੋਚਦੇ ਹਨ ਖਾਓ ਪੀਓ ਤੇ ਐਸ਼ ਕਰੋ, ਪਤਾ ਨਹੀਂ ਕਦੋਂ ਰੱਬ ਵੱਲੋਂ ਬੁਲਾਵਾ ਆ ਜਾਵੇ। ਇਹ ਉਹ ਲੋਕ ਹੁੰਦੇ ਹਨ ਜੋ ਸਿਹਤ ਤੇ ਆਰਥਿਕ ਪੱਖੋਂ ਠੀਕ ਹੁੰਦੇ ਹਨ। ਇੱਕ ਉਹ ਲੋਕ ਹੁੰਦੇ ਹਨ ਜੋ ਸੋਚਦੇ ਹਨ ਕਿ 84 ਲੱਖ ਜੂਨਾਂ ਬਾਅਦ ਦੁਰਲੱਭ ਮਨੁੱਖਾ ਜੂਨ ਮਿਲੀ ਹੈ, ਇਸ ਨੂੰ ਸੇਵਾ ਤੇ ਸਿਮਰਨ ਵਿੱਚ ਲਗਾ ਕੇ ਆਪਣਾ ਤੇ ਦੂਜਿਆਂ ਦਾ ਵੱਧ ਤੋਂ ਵੱਧ ਭਲਾ ਕਰ ਲਈਏ। ਦੂਜੇ ਉਹ ਲੋਕ ਹੁੰਦੇ ਹਨ ਜੋ ਲੰਗੜੇ, ਲੂਲੇ, ਲਾਵਾਰਸ, ਬਿਮਾਰ, ਮਾਨਸਿਕ ਤੌਰ ਤੇ ਪਰੇਸ਼ਾਨ ਹੁੰਦੇ ਹਨ। ਉਹਨਾਂ ਨੂੰ ਆਪਣੇ ਕੀਤੇ ਗਏ ਮਾੜੇ ਕਰਮਾਂ ਦੀ ਸਜ਼ਾ ਮਿਲੀ ਹੁੰਦੀ ਹੈ। ਇੱਕ ਭਗਤ ਪੂਰਨ ਸਿੰਘ, ਮਦਰ ਟਰੇਸਾ ਤੇ ਸਰਦਾਰ ਗੁਰਪ੍ਰੀਤ ਸਿੰਘ ਵਰਗੇ ਉਹ ਮਹਾਨ ਇਨਸਾਨ ਹੁੰਦੇ ਹਨ ਜੋ ਇਹਨਾਂ ਲੋਕਾਂ ਦੀ ਸੇਵਾ ਕਰਨ ਵਿੱਚ ਆਪਣਾ ਪੂਰਾ ਜੀਵਨ ਸਮਰਪਿਤ ਕਰ ਦਿੰਦੇ ਹਨ। ਅਜਿਹੇ ਲੋਕ ਵਿਰਲੇ ਹੁੰਦੇ ਹਨ। ਲੁਧਿਆਣੇ ਹਸਨਪੁਰ ਪਿੰਡ ਵਿੱਚ ਸਰਦਾਰ ਗੁਰਪ੍ਰੀਤ ਸਿੰਘ ਨੇ ਸੁਪਨਿਆਂ ਦੇ ਘਰ ਵਿੱਚ ਅਜਿਹੇ ਲੋਕਾਂ ਦੀ ਸੇਵਾ ਸੰਭਾਲ ਸ਼ੁਰੂ ਕੀਤੀ ਹੋਈ ਹੈ। ਅਜਿਹੇ ਕੁਝ ਲੋਕਾਂ ਦੇ ਜੀਵਨ ਬਾਰੇ ਮੈਂ ਇੱਥੇ ਜ਼ਿਕਰ ਕਰਨਾ ਚਾਹਾਂਗੀ ਜਿਨ੍ਹਾਂ ਨੂੰ ਸਰਦਾਰ ਗੁਰਪ੍ਰੀਤ ਸਿੰਘ ਆਪਣੇ ਸੁਪਨਿਆਂ ਦੇ ਘਰ ਲੈ ਕੇ ਆਏ। ਬਹੁਤ ਸਾਰੇ ਲੋਕ ਇੱਥੋਂ ਠੀਕ ਹੋ ਕੇ ਆਪਣੇ ਘਰਾਂ ਨੂੰ ਵਾਪਸ ਵੀ ਜਾ ਚੁੱਕੇ ਹਨ। ਉਹ ਜਾਤ ਪਾਤ, ਊਚ ਨੀਚ ਤੇ ਧਰਮ ਤੋਂ ਉੱਪਰ ਉੱਠ ਕੇ ਲੋੜਵੰਦਾਂ ਦੀ ਮਦਦ ਕਰਦੇ ਹਨ। ਉਹਨਾਂ ਦੀਆਂ ਨਜ਼ਰਾਂ ਵਿੱਚ ਸਭ ਬਰਾਬਰ ਹਨ, ਸਾਰੇ ਪਰਮਾਤਮਾ ਦੇ ਬਣਾਏ ਬੰਦੇ ਹਨ। ਅਵਲ ਅੱਲਾ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ। ਬਾਪੂ ਕੇਸਰ ਸਿੰਘ ਧਾਲੀਵਾਲ। ਬਾਪੂ ਕੇਸਰ ਸਿੰਘ ਧਾਲੀਵਾਲ ਪਹਿਲਾ ਮਰੀਜ਼ ਸੀ ਜਿਸ ਨੂੰ ਸਰਦਾਰ ਗੁਰਪ੍ਰੀਤ ਸਿੰਘ ਆਪਣੀ ਟੀਮ ਨਾਲ ਜਾ ਕੇ ਉਸ ਦੇ ਪਿੰਡ ਚੌਕੀ ਮਾਨ ਤੋਂ 17 ਜੂਨ 2016 ਨੂੰ ਲੈ ਕੇ ਆਏ ਸਨ। ਉਸ ਦੇ ਪਿਤਾ ਦਾ ਨਾਮ ਸਰਦਾਰ ਗੁਰਦਿਆਲ ਸਿੰਘ ਹੈ। ਉਹ ਦਿਮਾਗੀ ਤੌਰ ਤੇ ਪਰੇਸ਼ਾਨ ਸੀ ਤੇ ਉਸ ਦੀ ਲੱਤ ਵਿੱਚ ਕੀੜੇ ਪੈ ਚੁੱਕੇ ਸਨ। ਉਸ ਦੀ ਘਰਵਾਲੀ ਰੱਬ ਨੂੰ ਪਿਆਰੀ ਹੋ ਚੁੱਕੀ ਸੀ ਤੇ ਉਸ ਦੇ ਦੋ ਪੁੱਤਰ ਬਿੱਲਾ ਤੇ ਲੱਭਾ ਸਨ। ਬਿੱਲਾ ਬਹੁਤ ਹੀ ਸੋਹਣਾ ਸੁਨੱਖਾ ਤੇ ਹੋਣਹਾਰ ਮੁੰਡਾ ਸੀ। ਉਸ ਨੂੰ ਚਿੱਟਾ ਖਾਣ ਦੀ ਆਦਤ ਪੈ ਗਈ ਤੇ ਉਹ ਚਿੱਟੇ ਦੀ ਭੇਟ ਚੜ੍ਹ ਗਿਆ। ਬਾਪੂ ਦਾ ਦੂਜਾ ਮੁੰਡਾ ਲੱਭਾ ਆਪਣੇ ਨਾਨਕੇ ਰਹਿੰਦਾ ਸੀ। ਬਾਪੂ ਦਿਮਾਗੀ ਤੌਰ ਤੇ ਪਰੇਸ਼ਾਨ ਰਹਿਣ ਲੱਗਾ। 6-7 ਸਾਲ ਆਪਣੇ ਪਿੰਡ ਵਿੱਚ ਹੀ ਘੁੰਮਦਾ ਰਿਹਾ। ਫਿਰ ਉਸ ਦੀ ਲੱਤ ਉੱਤੇ ਸੱਟ ਲੱਗ ਗਈ। ਇਲਾਜ ਨਾ ਹੋਣ ਕਰਕੇ ਜ਼ਖਮ ਵਿੱਚ ਕੀੜੇ ਪੈ ਗਏ। 6-7 ਮਹੀਨੇ ਕੀੜੇ ਪਏ ਹੋ ਚੁੱਕੇ ਸਨ ਜਦੋਂ ਬਾਪੂ ਦੇ ਪਿੰਡ ਵਿੱਚ ਹੀ ਕਿਸੇ ਸੱਜਣ ਨੇ ਸਰਦਾਰ ਗੁਰਪ੍ਰੀਤ ਸਿੰਘ ਹੋਰਾਂ ਨੂੰ ਫੋਨ ਕਰਕੇ ਬਾਪੂ ਦੀ ਹਾਲਤ ਬਾਰੇ ਦੱਸਿਆ।
ਬਾਪੂ ਕੇਸਰ ਸਿੰਘ ਹੋਰੀਂ 8 ਭਰਾ ਸਨ ਤੇ ਸਾਰੇ ਚੰਗੀਆਂ ਨੌਕਰੀਆਂ ਤੇ ਲੱਗੇ ਹੋਏ ਸਨ। ਇੱਕ ਭਰਾ ਪੰਜਾਬ ਪੁਲਿਸ ਵਿੱਚ, ਇੱਕ ਬਿਜਲੀ ਬੋਰਡ ਵਿੱਚ, ਇੱਕ ਬੈਂਕ ਵਿੱਚ, ਇੱਕ ਵੈਟਰਨਰੀ ਡਾਕਟਰ ਤੇ ਖੇਤੀਬਾੜੀ ਕਰਦਾ ਸੀ। ਇਸੇ ਤਰ੍ਹਾਂ ਬਾਕੀ ਭਰਾ ਵੀ ਚੰਗੀਆਂ ਨੌਕਰੀਆਂ ਕਰਦੇ ਸੀ, ਪਰ ਕਿਸੇ ਵੀ ਭਰਾ ਨੇ ਬਾਪੂ ਕੇਸਰ ਸਿੰਘ ਦੀ ਬਾਂਹ ਨਾ ਫੜੀ, ਉਸ ਦਾ ਇਲਾਜ ਨਾ ਕਰਵਾਇਆ। ਸਗੋਂ ਇਹਨਾਂ ਭਰਾਵਾਂ ਵਿੱਚੋਂ ਇੱਕ ਭਰਾ ਦੇ ਮੁੰਡੇ ਨੇ ਬਾਪੂ ਦੀ ਸਾਰੀ ਜ਼ਮੀਨ ਹੜੱਪ ਲਈ ਤੇ ਬਾਪੂ ਦਾ ਸਾਰਾ ਪੈਸਾ ਵੀ ਖਾ ਗਿਆ। ਸਕੇ ਭਰਾਵਾਂ ਦੇ ਲਹੂ ਚਿੱਟੇ ਹੋ ਗਏ। ਸਰਦਾਰ ਗੁਰਪ੍ਰੀਤ ਸਿੰਘ ਹੋਰਾਂ 4 ਮੈਂਬਰਾਂ ਨੇ ਮਿਲ ਕੇ 3-3 ਹਜ਼ਾਰ ਰੁਪਏ ਪਾ ਕੇ 12,000 ਰੁਪਏ ਇਕੱਠੇ ਕੀਤੇ। ਉਹ ਇਹ ਪੈਸੇ ਲੈ ਕੇ ਬਾਪੂ ਦੇ ਪਿੰਡ ਗਏ ਤਾਂ ਜੋ ਕਿਸੇ ਪਿੰਡ ਦੇ ਚੰਗੇ ਬੰਦੇ ਨੂੰ ਇਹ ਪੈਸੇ ਬਾਪੂ ਦੇ ਇਲਾਜ ਲਈ ਦਿੱਤੇ ਜਾਣ, ਪਰ ਕੋਈ ਵੀ ਪਿੰਡ ਦਾ ਬੰਦਾ ਉਹਨਾਂ ਕੋਲੋਂ ਇਹ ਪੈਸੇ ਲੈ ਕੇ ਬਾਪੂ ਦਾ ਇਲਾਜ ਕਰਵਾਉਣ ਲਈ ਅੱਗੇ ਨਾ ਆਇਆ। ਹੋਰ ਕੋਈ ਹੀਲਾ ਵਸੀਲਾ ਬਣਦਾ ਨਾ ਦੇਖ ਕੇ ਸਰਦਾਰ ਗੁਰਪ੍ਰੀਤ ਸਿੰਘ ਆਪਣੇ ਸਾਥੀਆਂ ਨਾਲ ਬਾਪੂ ਕੇਸਰ ਸਿੰਘ ਧਾਲੀਵਾਲ ਨੂੰ ਆਪਣੇ ਨਾਲ ਢਾਬੇ ਤੇ ਲੈ ਆਏ। ਉਹਨਾਂ ਨੇ ਬਾਪੂ ਦੀ ਲੱਤ ਜਦੋਂ ਡਾਕਟਰ ਨੂੰ ਦਿਖਾਈ ਤਾਂ ਉਸਨੇ ਕਿਹਾ ਕਿ ਆਪਰੇਸ਼ਨ ਕਰਕੇ ਇਹ ਲੱਤ ਕੱਟਣੀ ਪੈਣੀ ਹੈ। ਬਾਪੂ ਕੇਸਰ ਸਿੰਘ ਨੂੰ ਢਾਬੇ ਤੇ ਵਾਪਸ ਲਿਆਂਦਾ ਗਿਆ। ਸਰਦਾਰ ਗੁਰਪ੍ਰੀਤ ਸਿੰਘ ਤੇ ਹੋਰ ਮੈਂਬਰਾਂ ਨੇ ਮਿਲ ਕੇ ਜ਼ਖਮ ਸਾਫ਼ ਕੀਤਾ, ਕੀੜੇ ਕੱਢੇ, ਤਾਰਪੀਨ ਦਾ ਤੇਲ ਪਾਇਆ ਤਾਂ ਜੋ ਬਾਕੀ ਕੀੜੇ ਮਰ ਜਾਣ। ਲੱਤ ਤੇ ਪੱਟੀ ਕੀਤੀ। ਹੌਲੀ ਹੌਲੀ ਬਿਨਾਂ ਆਪਰੇਸ਼ਨ ਕਰਵਾਏ ਬਾਪੂ ਕੇਸਰ ਸਿੰਘ ਦੀ ਲੱਤ ਠੀਕ ਹੋ ਗਈ। ਬਾਪੂ ਨੂੰ ਦਿਮਾਗ ਦੀ ਬਿਮਾਰੀ ਦੀ ਵੀ ਦਵਾਈ ਦਿੱਤੀ ਗਈ। ਹੌਲੀ ਹੌਲੀ ਬਾਪੂ ਬਿਲਕੁਲ ਠੀਕ ਹੋ ਗਿਆ। ਬਾਪੂ ਕੇਸਰ ਸਿੰਘ ਧਾਲੀਵਾਲ ਬਹੁਤ ਵੱਡੇ ਭਾਗਾਂ ਵਾਲਾ ਹੈ, ਕਿਉਂਕਿ ਉਹ ਉਹਨਾਂ ਮੈਂਬਰਾਂ ਵਿੱਚ ਸ਼ਾਮਲ ਸੀ ਜਿਨ੍ਹਾਂ ਨੇ ਸੁਪਨਿਆਂ ਦੇ ਘਰ ਦਾ ਨੀਂਹ ਪੱਥਰ ਰੱਖਿਆ। ਜਦੋਂ ਬਾਪੂ ਠੀਕ ਹੋ ਗਿਆ ਤਾਂ ਸਰਦਾਰ ਗੁਰਪ੍ਰੀਤ ਸਿੰਘ ਨੇ ਉਸਦੇ ਮੁੰਡੇ ਲੱਭੇ ਨੂੰ ਸਮਝਾਇਆ ਕਿ ਉਹ ਆਪਣੇ ਪਿੰਡ ਆ ਕੇ ਰਹੇ, ਜਿੱਥੇ ਉਸਦੇ ਬਾਪੂ ਦਾ ਘਰ ਹੈ। ਉਹ ਘਰ ਹੁਣ ਰਹਿਣ ਯੋਗ ਨਹੀਂ ਸੀ। ਸਰਦਾਰ ਗੁਰਪ੍ਰੀਤ ਸਿੰਘ ਨੇ ਉਸ ਨੂੰ ਸਮਝਾਇਆ, ਮਨਾਇਆ ਤੇ ਉਸ ਨੂੰ ਪਿੰਡ ਰਹਿਣ ਲਈ ਮਨਾ ਲਿਆ। ਉਹਨਾਂ ਨੇ ਉਸ ਦੀ ਘਰ ਗ੍ਰਹਿਸਤੀ ਵਸਾਉਣ ਲਈ ਛੋਟਾ ਜਿਹਾ ਘਰ ਵੀ ਬਣਾ ਦਿੱਤਾ। ਲੱਭੇ ਦਾ ਵਿਆਹ ਹੋ ਗਿਆ। ਪਰਮਾਤਮਾ ਦੀ ਬਖਸ਼ਿਸ਼ ਸਦਕਾ ਉਸ ਤੇ ਇੱਕ ਮੁੰਡਾ ਵੀ ਹੈ, ਜਿਸ ਦਾ ਨਾਮ ਮਨਰਾਜ ਰੱਖਿਆ ਗਿਆ। ਬਾਪੂ ਸੁਪਨਿਆਂ ਦੇ ਘਰ ਦੀ ਟੀਮ ਦੇ ਮੈਂਬਰਾਂ ਨਾਲ ਗੱਡੀ ਵਿੱਚ ਆਪਣੇ ਘਰ ਜਾ ਕੇ ਆਉਂਦਾ ਤੇ ਨਾਲ ਹੀ ਵਾਪਸ ਆ ਜਾਂਦਾ। ਜਦੋਂ ਬਾਪੂ ਦਾ ਪੋਤਾ ਮਨਰਾਜ ਹੋਇਆ ਤਾਂ ਸਰਦਾਰ ਗੁਰਪ੍ਰੀਤ ਸਿੰਘ ਆਪ ਉਸ ਦੇ ਨਾਲ ਗਏ ਤੇ ਉਸ ਦੇ ਪੋਤੇ ਨੂੰ ਸ਼ਗਨ ਤੇ ਅਸੀਸਾਂ ਦੇ ਕੇ ਆਏ। ਹੁਣ ਬਾਪੂ ਦਾ ਮੁੰਡਾ ਲੱਭਾ ਵੀ ਸੁਪਨਿਆਂ ਦੇ ਘਰ ਹਸਨਪੁਰ ਵਿੱਚ ਸੇਵਾ ਕਰਦਾ ਹੈ। ਉਹ ਟਰੈਕਟਰ ਚਲਾਉਂਦਾ ਹੈ, ਰਾਸ਼ਨ ਲਿਆਉਂਦਾ ਤੇ ਬਿਲਡਿੰਗ ਦੀ ਉਸਾਰੀ ਵੇਲੇ ਸੀਮੈਂਟ, ਇੱਟਾਂ ਤੇ ਰੋੜੀ ਫਰਾਉਣ ਦਾ ਕੰਮ ਕਰਦਾ ਹੈ। ਬਾਪੂ ਕੇਸਰ ਸਿੰਘ ਚਿੱਟਾ ਕੁੜਤਾ ਪਜਾਮਾ ਪਾ ਕੇ, ਕਾਲੀ ਦਸਤਾਰ ਸਜਾ ਕੇ, ਹੱਥ ਵਿੱਚ ਖੂੰਡਾ ਤੇ ਝੋਲਾ ਫੜ ਕੇ ਇੱਕ ਰਾਤ ਆਪਣੇ ਪੋਤੇ ਮਨਰਾਜ ਨਾਲ ਬਿਤਾਉਣ ਇੱਕ ਦਿਨ ਪਿੰਡ ਗਿਆ ਤੇ ਫਿਰ ਵਾਪਸ ਆ ਗਿਆ। ਬਾਪੂ ਬਹੁਤ ਸਾਫ਼ ਤੇ ਵੱਡੇ ਦਿਲ ਵਾਲਾ ਬੰਦਾ ਹੈ। ਬਾਪੂ ਨੇ ਆਪਣੇ ਭਰਾ ਦੇ ਉਸ ਮੁੰਡੇ ਨੂੰ ਵੀ ਬੁਰਾ ਨਾ ਕਿਹਾ ਜਿਸ ਨੇ ਉਸ ਦੀ ਜ਼ਮੀਨ ਤੇ ਪੈਸੇ ਖਾ ਲਏ ਸਨ। ਬਾਪੂ ਨੇ ਇਹੀ ਕਿਹਾ ਕਿ ਰੱਬ ਨੂੰ ਜਿਵੇਂ ਚੰਗਾ ਲੱਗਾ ਉਸਨੇ ਕਰ ਦਿੱਤਾ, ਰੱਬ ਦੀ ਰਜ਼ਾ ਇਹੀ ਸੀ। ਸਰਦਾਰ ਗੁਰਪ੍ਰੀਤ ਸਿੰਘ ਹੋਰਾਂ ਦੇ ਯਤਨਾਂ ਸਦਕਾ ਇਹ ਘਰ ਫਿਰ ਆਬਾਦ ਹੋ ਗਿਆ। ਇੱਕ ਵੀਰਾਨ ਘਰ ਵਿੱਚ ਫਿਰ ਦੀਵਾ ਬਲਣ ਲੱਗ ਗਿਆ। ਉਸ ਘਰ ਵਿੱਚ ਫਿਰ ਖੁਸ਼ੀਆਂ ਖੇੜੇ ਆ ਗਏ। ਗੁਲਾਮ ਬਾਪੂ ਗੋਪਾਲ ਸਰਪੰਚ। ਜ਼ਿਲ੍ਹਾ ਮੋਗੇ ਵਿੱਚ ਇੱਕ ਪਿੰਡ ਹੈ। ਇਸ ਪਿੰਡ ਵਿੱਚ ਰਹਿਣ ਵਾਲਾ ਮੁਖਤਿਆਰ ਸਿੰਘ ਚੱਕੀ ਦਾ ਕੰਮ ਕਰਦਾ ਸੀ ਤੇ ਉਸਨੇ ਡੰਗਰ ਪਸ਼ੂ ਵੀ ਰੱਖੇ ਹੋਏ ਸਨ।
30-35 ਸਾਲ ਪਹਿਲਾਂ ਦੀ ਗੱਲ ਹੈ, ਇੱਕ ਮੁਖਤਿਆਰ ਸਿੰਘ ਹਰਮੰਦਰ ਸਾਹਿਬ ਅੰਮ੍ਰਿਤਸਰ ਮੱਥਾ ਟੇਕਣ ਗਿਆ। ਉੱਥੇ ਇਸ ਨੂੰ ਗੋਪਾਲ ਮਿਲ ਗਿਆ। ਗੋਪਾਲ ਲਾਵਾਰਸ ਸੀ ਤੇ ਜਵਾਨ ਵੀ। ਮੁਖਤਿਆਰ ਸਿੰਘ ਇਸ ਨੂੰ ਅੰਮ੍ਰਿਤਸਰ ਤੋਂ ਆਪਣੇ ਪਿੰਡ ਲੈ ਆਇਆ। ਉਹ ਇਹ ਸੋਚ ਕੇ ਲੈ ਆਇਆ ਕਿ ਇਸ ਕੋਲੋਂ ਘਰ ਦਾ ਕੰਮ ਕਰਵਾਏਗਾ। ਉਦੋਂ ਤੋਂ ਲੈ ਕੇ ਉਸ ਦੇ ਬਜ਼ੁਰਗ ਹੋਣ ਤੱਕ ਮੁਖਤਿਆਰ ਸਿੰਘ ਸਿਰਫ ਰੋਟੀ ਕੱਪੜਾ ਦੇ ਕੇ ਮੁਫਤ ਵਿੱਚ ਉਸ ਕੋਲੋਂ ਕੰਮ ਕਰਵਾਉਂਦਾ ਰਿਹਾ। ਉਸਨੇ ਆਪਣੀ ਸਾਰੀ ਜਵਾਨੀ ਇਹਨਾਂ ਦੇ ਘਰ ਗੁਲਾਮ ਬਣ ਕੇ ਗੁਜ਼ਾਰ ਦਿੱਤੀ। ਇਹਨਾਂ ਨੇ ਕਦੇ ਇਸ ਨੂੰ ਇੱਕ ਪੈਸਾ ਵੀ ਨਾ ਦਿੱਤਾ। ਉਹ ਪੱਠੇ ਵੱਢਦਾ, ਖੇਤਾਂ ਤੋਂ ਲੈ ਕੇ ਆਉਂਦਾ, ਮਸ਼ੀਨ ਤੇ ਕੁਤਰਦਾ, ਪਸ਼ੂਆਂ ਦਾ ਗੋਹਾ ਚੁੱਕਦਾ ਤੇ ਹੋਰ ਘਰ ਦੇ ਕਈ ਕੰਮ ਕਰਦਾ। ਉਹਨਾਂ ਨੂੰ ਮੁਫਤ ਦਾ ਇੱਕ ਨੌਕਰ ਮਿਲਿਆ ਹੋਇਆ ਸੀ। ਰਾਤ ਵੇਲੇ ਉਹ ਤੂੜੀ ਤੇ ਪਰਾਲੀ ਤੇ ਹੀ ਸੌਂ ਜਾਂਦਾ। 30-35 ਸਾਲ ਉਸਨੇ ਇਸ ਘਰ ਵਿੱਚ ਕੰਮ ਕੀਤਾ। ਬਜ਼ੁਰਗ ਹੋਣ ਕਰਕੇ ਹੁਣ ਉਸ ਕੋਲੋਂ ਕੰਮ ਨਹੀਂ ਹੋ ਰਿਹਾ ਸੀ। ਕੰਮ ਨਾ ਕਰਨ ਕਰਕੇ ਇਸ ਦਾ ਮਾਲਕ ਮੁਖਤਿਆਰ ਸਿੰਘ ਇਸ ਨੂੰ ਡੰਡਿਆਂ ਨਾਲ ਕੁੱਟਦਾ ਸੀ। ਤਰਸੇਮ ਸਿੰਘ ਜੋ ਨਾਲ ਦੇ ਪਿੰਡ ਵਿੱਚ ਰਹਿੰਦਾ ਸੀ ਤੇ ਠੇਕੇ ਉੱਤੇ ਘਰ ਬਣਾ ਕੇ ਦਿੰਦਾ ਸੀ, ਇੱਕ ਵਾਰੀ ਉਹ ਇੱਥੇ ਆਇਆ। ਉਸਨੇ ਜਦੋਂ ਇਸ ਦੀ ਤਰਸਯੋਗ ਹਾਲਤ ਦੇਖੀ ਤਾਂ ਇਸ ਦੀਆਂ ਫੋਟੋਆਂ ਤੇ ਵੀਡੀਓ ਬਣਾ ਕੇ ਸੁਪਨਿਆਂ ਦੇ ਘਰ ਸਰਦਾਰ ਗੁਰਪ੍ਰੀਤ ਸਿੰਘ ਨੂੰ ਭੇਜੀਆਂ। ਸਰਦਾਰ ਗੁਰਪ੍ਰੀਤ ਸਿੰਘ ਜਦੋਂ ਆਪਣੀ ਟੀਮ ਨਾਲ 3 ਦਸੰਬਰ 2017 ਨੂੰ ਇਸ ਬਜ਼ੁਰਗ ਨੂੰ ਗੁਲਾਮੀ ਭਰੀ ਜ਼ਿੰਦਗੀ ਤੋਂ ਛੁਟਕਾਰਾ ਪਾਉਣ ਲਈ ਪਿੰਡ ਬਕਰਵਾਲ ਪਹੁੰਚੇ ਤਾਂ ਇਹ ਬਜ਼ੁਰਗ ਉਹਨਾਂ ਨੂੰ ਖੇਤਾਂ ਵਿੱਚ ਹੀ ਪੱਠੇ ਵੱਢਦਾ ਮਿਲ ਗਿਆ। ਇਸ ਨੇ ਪੱਠੇ ਵੱਢ ਕੇ ਜਦੋਂ ਰੇਹੜੀ ਤੇ ਰੱਖੇ ਤਾਂ ਸਰਦਾਰ ਗੁਰਪ੍ਰੀਤ ਸਿੰਘ ਨੇ ਉਸ ਨੂੰ ਰੋਕ ਲਿਆ। ਉਸ ਦਾ ਨਾਮ ਤੇ ਘਰ ਬਾਰੇ ਪੁੱਛਿਆ। ਉਸਨੇ ਦੱਸਿਆ ਕਿ ਉਸ ਦਾ ਨਾਮ ਗੋਪਾਲ ਹੈ ਤੇ ਉਹ ਇੰਦੌਰ ਦਾ ਰਹਿਣ ਵਾਲਾ ਹੈ। ਉਹ ਚਾਰ ਭਰਾ ਹਨ। ਇੱਕ ਭਰਾ ਦਾ ਨਾਮ ਪ੍ਰਭਾਕਰ, ਦੂਜੇ ਦਾ ਨਾਮ ਗੁੱਲੂ ਤੇ ਤੀਜਾ ਭਰਾ ਮਰ ਚੁੱਕਾ ਹੈ। ਉਸ ਦਾ ਭਰਾ ਉਸ ਨੂੰ ਜਲੰਧਰ ਅਨਾਥ ਆਸ਼ਰਮ ਵਿੱਚ ਛੱਡ ਗਿਆ ਸੀ। ਇਹ ਉੱਥੋਂ ਕਿਸੇ ਤਰ੍ਹਾਂ ਨਿਕਲ ਆਇਆ ਤੇ ਅੰਮ੍ਰਿਤਸਰ ਪਹੁੰਚ ਗਿਆ। ਉਹ ਇਹ ਵੀ ਦੱਸਦਾ ਹੈ ਕਿ ਉਸ ਨੂੰ ਚੱਕੀ ਵਾਲਾ ਮੁਖਤਿਆਰ ਸਿੰਘ ਉੱਥੋਂ ਲੈ ਆਇਆ ਤੇ ਉਸ ਨੂੰ ਕਦੇ ਕੋਈ ਪੈਸਾ ਨਹੀਂ ਦਿੱਤਾ। ਜਦੋਂ ਸਰਦਾਰ ਗੁਰਪ੍ਰੀਤ ਸਿੰਘ ਨੇ ਪੁੱਛਿਆ ਕਿ ਤੂੰ ਆਪਣੇ ਘਰ ਕਿਉਂ ਨਹੀਂ ਗਿਆ, ਤੇਰਾ ਘਰ ਜਾਣ ਨੂੰ ਦਿਲ ਨਹੀਂ ਕਰਦਾ? ਤਾਂ ਉਸਨੇ ਕਿਹਾ, ਮੇਰਾ ਘਰ ਬਹੁਤ ਦੂਰ ਹੈ, ਮੇਰੇ ਕੋਲ ਕੋਈ ਪੈਸਾ ਨਹੀਂ ਕਿ ਮੈਂ ਕਿਰਾਇਆ ਲਾ ਕੇ ਆਪਣੇ ਘਰ ਜਾ ਸਕਾਂ। ਮੇਰਾ ਘਰ ਜਾਣ ਨੂੰ ਦਿਲ ਕਰਦਾ ਹੈ। ਮੈਂ ਇਹਨਾਂ ਨੂੰ ਇੱਕ ਵਾਰੀ ਕਿਹਾ ਸੀ ਕਿ ਮੈਂ ਘਰ ਜਾਣਾ ਹੈ, ਤਾਂ ਇਹ ਕਹਿੰਦੇ ਚਲਾ ਜਾ, ਪਰ ਮੈਂ ਜਾਂਦਾ ਕਿਸ ਤਰ੍ਹਾਂ? ਗੁਰਪ੍ਰੀਤ ਸਿੰਘ ਨੇ ਦੇਖਿਆ ਕਿ ਉਸਦੇ ਪੈਰ ਗੋਹੇ ਨਾਲ ਭਰੇ ਹੋਏ ਤੇ ਗਲੇ ਹੋਏ ਹਨ। ਉਸ ਵੇਲੇ ਪਿੰਡ ਦੇ ਕੁਝ ਲੜਕੇ ਤੇ ਪਿੰਡ ਦਾ ਸਰਪੰਚ ਵੀ ਉੱਥੇ ਪਹੁੰਚ ਗਏ। ਸਾਰੇ ਮਿਲ ਕੇ ਮੁਖਤਿਆਰ ਸਿੰਘ ਦੇ ਘਰ ਚਲੇ ਗਏ। ਮੁਖਤਿਆਰ ਸਿੰਘ ਕਿਤੇ ਬਾਹਰ ਗਿਆ ਹੋਇਆ ਸੀ, ਉਹ ਵੀ ਜਲਦੀ ਉੱਥੇ ਪਹੁੰਚ ਗਿਆ। ਸਰਦਾਰ ਗੁਰਪ੍ਰੀਤ ਸਿੰਘ ਨੇ ਉਸ ਨੂੰ ਲਾਹਨਤਾਂ ਪਾਉਂਦੇ ਕਿਹਾ, ਤੁਹਾਡੇ ਤੇ ਵਾਹਿਗੁਰੂ ਕਿਰਪਾ ਕਰੇ, ਤੁਹਾਨੂੰ ਵੀ ਇਹ ਦਿਨ ਕਦੇ ਦੇਖਣੇ ਪੈਣ ਤੇ ਤੁਹਾਨੂੰ ਮੰਜੇ ਤੇ ਪਿਆਂ ਇਹ ਯਾਦ ਆਵੇ ਕਿ ਤੁਸੀਂ ਕਿਸ ਤਰ੍ਹਾਂ ਗੋਪਾਲ ਨੂੰ ਗੁਲਾਮ ਬਣਾ ਕੇ ਮੁਫਤ ਵਿੱਚ ਉਸ ਕੋਲੋਂ ਕੰਮ ਕਰਵਾਇਆ ਤੇ ਡੰਡਿਆਂ ਨਾਲ ਕੁੱਟਿਆ। ਗੋਪਾਲ ਦਾ ਵੋਟਰ ਕਾਰਡ ਵੀ ਬਣਿਆ ਹੋਇਆ ਸੀ ਤੇ ਉਹ ਵੋਟ ਵੀ ਪਾਉਂਦਾ ਸੀ। ਗੁਰਪ੍ਰੀਤ ਸਿੰਘ ਨੇ ਉਹਨਾਂ ਨੂੰ ਸਾਫ਼ ਤੇ ਸਪਸ਼ਟ ਸ਼ਬਦਾਂ ਵਿੱਚ ਕਹਿ ਦਿੱਤਾ ਕਿ ਜੇ ਤੁਸੀਂ ਸਿੱਧੇ ਤਰੀਕੇ ਨਾਲ ਬਿਨਾਂ ਕੋਈ ਬਹਿਸ ਕੀਤੇ ਇਸ ਨੂੰ ਸਾਡੇ ਨਾਲ ਭੇਜ ਦਿਓਗੇ ਤਾਂ ਠੀਕ ਹੈ, ਨਹੀਂ ਤਾਂ ਅਸੀਂ ਕਾਨੂੰਨੀ ਕਾਰਵਾਈ ਕਰਕੇ ਪੁਲਿਸ ਦੀ ਹਾਜ਼ਰੀ ਵਿੱਚ ਆਪਣੇ ਨਾਲ ਲੈ ਕੇ ਜਾਵਾਂਗੇ। ਇਸ ਦੇ ਨਾਲ ਹੀ 30-35 ਸਾਲਾਂ ਦੀ ਇਸ ਦੀ ਤਨਖਾਹ ਵੀ ਤੁਹਾਨੂੰ ਦੇਣੀ ਪਵੇਗੀ।
ਉੱਥੇ ਖੜੋਤੇ ਇੱਕ ਬੰਦੇ ਨੇ ਕਿਹਾ, ਇਹ ਗਰੀਬ ਬੰਦਾ ਹੁਣ ਬਜ਼ੁਰਗ ਹੋ ਗਿਆ ਹੈ, ਕੰਮ ਇਸ ਕੋਲੋਂ ਹੁੰਦਾ ਨਹੀਂ, ਇਸ ਨੂੰ ਕੁੱਟਦੇ ਹਨ, ਇਸ ਨੂੰ ਆਪਣੇ ਨਾਲ ਲੈ ਜਾਵੋ ਤੇ ਪੁੰਨ ਖੱਟ ਲਵੋ। ਪਿੰਡ ਦੇ ਸਰਪੰਚ ਸਮੇਤ ਉੱਥੇ ਹਾਜ਼ਰ ਸਾਰੇ ਸੱਜਣਾਂ ਨੇ ਗੋਪਾਲ ਨੂੰ ਲਿਜਾਣ ਦੀ ਸਹਿਮਤੀ ਦੇ ਦਿੱਤੀ। ਮੁਖਤਿਆਰ ਸਿੰਘ ਕਸੂਤਾ ਫਸ ਚੁੱਕਾ ਸੀ। ਉਹ ਹੁਣ ਨਾ ਕਿਵੇਂ ਕਹਿ ਸਕਦਾ ਸੀ। ਉਸਨੇ ਗੋਪਾਲ ਦਾ ਚੜ੍ਹਦੀ ਜਵਾਨੀ ਤੋਂ ਲੈ ਕੇ ਬੁਢਾਪੇ ਤੱਕ ਖੂਬ ਖੂਨ ਨਿਚੋੜਿਆ ਸੀ। ਕਾਗਜ਼ੀ ਕਾਰਵਾਈ ਕਰਕੇ ਸਰਪੰਚ ਤੇ ਉੱਥੇ ਹਾਜ਼ਰ ਹੋਰ ਲੋਕਾਂ ਦੇ ਹਸਤਾਖਰ ਕਰਵਾਏ ਗਏ। ਮੁਖਤਿਆਰ ਸਿੰਘ ਨੇ ਆਪ ਵੀ ਦਸਤਖਤ ਕੀਤੇ। ਫਿਰ ਸਰਦਾਰ ਗੁਰਪ੍ਰੀਤ ਸਿੰਘ ਗੋਪਾਲ ਨੂੰ ਗੱਡੀ ਵਿੱਚ ਬਿਠਾ ਕੇ ਆਪਣੇ ਨਾਲ ਸੁਪਨਿਆਂ ਦੇ ਘਰ ਲੈ ਆਏ। ਉਸ ਨੂੰ ਇਸ਼ਨਾਨ ਕਰਵਾ ਕੇ ਨਵੇਂ ਕੱਪੜੇ ਪਾਏ ਗਏ, ਪੱਗ ਬੰਨ੍ਹੀ ਗਈ, ਗਲੇ ਤੇ ਸੁੱਜੇ ਹੋਏ ਪੈਰਾਂ ਦਾ ਇਲਾਜ ਕੀਤਾ ਗਿਆ। ਉਸ ਦੇ ਘਰ ਦਾ ਇੰਦੌਰ ਤੋਂ ਪਤਾ ਕੀਤਾ ਗਿਆ। ਉਸ ਦੇ ਭਰਾਵਾਂ ਦੀ ਮੌਤ ਹੋ ਚੁੱਕੀ ਹੈ। ਉਸ ਦੀ ਭੈਣ ਸੁਪਨਿਆਂ ਦੇ ਘਰ ਉਸ ਨੂੰ ਮਿਲਣ ਆਉਂਦੀ ਹੈ। ਉਹ ਗੋਪਾਲ ਤੋਂ ਹੁਣ ਸਰਦਾਰ ਗੋਪਾਲ ਸਿੰਘ ਬਣ ਚੁੱਕਾ ਹੈ। ਉਹ ਪਹਿਚਾਣਿਆ ਹੀ ਨਹੀਂ ਜਾਂਦਾ ਕਿ ਇਹ ਗੋਹਾ ਕੂੜਾ ਚੁੱਕਣ ਤੇ ਪੱਠੇ ਵੱਢਣ ਵਾਲਾ ਉਹੀ ਗੋਪਾਲ ਹੈ। ਹੁਣ ਉਸਨੇ ਦਾੜ੍ਹੀ ਰੱਖੀ ਹੋਈ ਹੈ ਤੇ ਪੱਗ ਬੰਨ੍ਹੀ ਹੋਈ ਹੈ। ਉਹ ਪੂਰਨ ਗੁਰਸਿੱਖ ਬਣਿਆ ਹੋਇਆ ਹੈ। ਉਸ ਦੀ ਦਿੱਖ ਬੜੀ ਪ੍ਰਭਾਵਸ਼ਾਲੀ ਹੈ। ਉਸ ਦੇ ਚਿਹਰੇ ਤੋਂ ਅੱਜ ਵੀ ਮਾਸੂਮੀਅਤ ਦੀ ਝਲਕ ਪੈਂਦੀ ਹੈ। ਸੁਪਨਿਆਂ ਦੇ ਘਰ ਵਿੱਚ ਉਸ ਦਾ ਵੱਡਾ ਸਾਰਾ ਪੋਸਟਰ ਲੱਗਾ ਹੋਇਆ ਹੈ। ਉਸ ਨੂੰ ਉੱਥੇ ਸਾਰੇ ਸਰਪੰਚ ਕਹਿ ਕੇ ਬੁਲਾਉਂਦੇ ਹਨ। ਮੈਂ ਵੀ ਸਰਦਾਰ ਗੋਪਾਲ ਸਿੰਘ ਨਾਲ ਇੱਕ ਯਾਦਗਾਰੀ ਫੋਟੋ ਖਿਚਵਾਈ। ਸਰਦਾਰ ਗੋਪਾਲ ਸਿੰਘ ਨੂੰ ਇਹ ਨਵਾਂ ਜੀਵਨ ਸਰਦਾਰ ਗੁਰਪ੍ਰੀਤ ਸਿੰਘ ਦੀ ਬਦੌਲਤ ਮਿਲਿਆ ਹੈ। ਇਸ ਲਈ ਬਹੁਤ ਸਾਰੇ ਲੋਕ ਪ੍ਰੇਮ ਤੇ ਸਤਿਕਾਰ ਨਾਲ ਸਰਦਾਰ ਗੁਰਪ੍ਰੀਤ ਸਿੰਘ ਨੂੰ ਰੱਬ ਦਾ ਰੂਪ ਮੰਨਦੇ ਹਨ। ਧੰਨ ਹਨ ਸਰਦਾਰ ਗੁਰਪ੍ਰੀਤ ਸਿੰਘ ਤੇ ਉਹਨਾਂ ਦੀ ਟੀਮ। ਧੰਨ ਹੈ ਮਨੁੱਖਤਾ ਪ੍ਰਤੀ ਉਹਨਾਂ ਦੁਆਰਾ ਕੀਤੀ ਜਾ ਰਹੀ ਸੇਵਾ। ਬਾਕੀ 11ਵੇਂ ਅਧਿਆਇ ਦੇ ਦੂਜੇ ਭਾਗ ਵਿੱਚ। ਧੰਨਵਾਦ।